ਸਭ ਤੋਂ ਪਹਿਲਾਂ ਦਾ ਜੀ ਫਤਿਹ ਪ੍ਰਵਾਨ ਕਰਿਓ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਣਗੇ ਅੱਜ ਜਿਹੜੀ ਮੈਂ ਗੱਲਬਾਤ ਕਰਨੀ ਆ ਭਾਈ ਅਮਰਤਪਾਲ ਮੈਰੋ ਤੇ ਸਾਰੀ ਗੱਲਬਾਤ ਕਰਨੀ ਆ ਪੂਰੀ ਗੱਲਬਾਤ ਜਰੂਰ ਸੁਣਨੀ ਸੋਨੂੰ ਸੋਨੂੰ ਸਭ ਨੂੰ ਪਤਾ ਹੀ ਆ ਇਸ ਟਾਈਮ ਪੰਜਾਬ ਕਿੱਧਰਲੇ ਹਾਲਾਤਾਂ ਦੇ ਵਿੱਚ ਜਾ ਰਿਹਾ ਹੈ ਪੰਜਾਬ ਦੇ ਵਿੱਚ ਪਖੰਡ ਪਖੰਡੀ ਬਾਬੇ ਕਰਪਸ਼ਨ ਨਸ਼ਾ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਆਮ ਹੀ ਹੋਇਆ ਪਿਆ ਸੋਨੂੰ ਪਤਾ ਹੀ ਆ ਕਿ ਜਿਹੜੀ ਨੇ ਸਰਕਾਰਾਂ ਨੇ ਜਿਹੜਾ ਪ੍ਰਸ਼ਾਸਨ ਹੈ ਜਿਨ੍ਹਾਂ ਦੇ ਕੋਲੇ ਪਾਵਰਾਂ ਨਹੀਂ ਹੈ ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਇਹ ਸਾਨੂੰ ਇਨਸਾਫ ਦੇਣਗੇ ਇਹ ਸਾਡੀ ਗੱਲਬਾਤ ਸੁਣਨਗੇ ਫਿਰ ਸਾਨੂੰ ਪਤਾ ਯਾ ਜਿਹੜੇ ਬਾਬੇ ਨੇ ਕਿ ਇਹਨਾਂ ਕੋਲੇ ਪੈਸਾ ਬਥੇਰਾ ਹੈ ਨਸ਼ੇ ਵਾਲੇ ਤਸਕਰਾਂ ਕੋਲੇ ਪੈਸਾ ਬਥੇਰਾ ਹੈ ਜਿਵੇਂ ਕਿ ਤੁਹਾਡੇ ਭਰਾ ਨੇ ਅੱਜ ਜੰਟ ਮਾਫੀਆ ਦੇ ਖਿਲਾਫ ਮੋਰਚਾ ਖੁੱਲ੍ਹਾ ਹੋਇਆ ਇਹਨਾਂ ਕੋਲੇ ਪੈਸਾ ਬਥੇਰਾ ਹੈ ਇਹ ਫਿਰ ਆਪਣੇ ਤਰੀਕੇ ਨਾਲੇ ਪ੍ਰਸ਼ਾਸਨ ਨੂੰ ਇਹਨੂੰ ਖਰੀਦ ਦੇਣਗੇ ਚਾਹੁੰਦਾ ਤਾਂ ਇਹ ਹੈ ਕਿ ਪ੍ਰਸ਼ਾਸਨ ਨੂੰ ਕਿ ਲੋਕਾਂ ਨੂੰ ਨਿਆਂ ਮਿਲੇ ਇਨਸਾਫ ਮਿਲੇ ਜਦੋਂ ਫਿਰ ਇਹ ਇਨਸਾਫ ਨਿਆਂ ਨਹੀਂ ਮਿਲਦਾ ਫਿਰ ਭਰਾ ਉਹ ਇਹ ਪੰਜਾਬ ਹੈ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਗੁਰੂਆਂ ਪੀਰਾਂ ਨੇ ਜਨਮ ਲਿੱਤਾ ਇੱਥੇ ਚੱਪੇ-ਚੱਪੇ ਦੇ ਖੂਂਡ ਲਿਆ ਹੋਇਆ ਫਿਰ ਇਹ ਸਮੇਂ-ਸਮੇਂ ਅਨੁਸਾਰ ਕੋਈ ਨਾ ਕੋਈ ਨਿਕਲ ਕੇ ਕੋਈ ਨਾ ਕੋਈ ਨੌਜਵਾਨ ਅੱਗੇ ਆਉਂਦੀ ਨੇਗੇ ਜੋਦੇ ਨਿਕਲ ਕੇ ਅੱਗੇ ਆਉਂਦੀ ਨੇ ਉਹਨਾਂ ਦੇ ਵਿੱਚੋਂ ਸਾਡਾ ਇਹ ਭਰਾ ਅਮਰਤਪਾਲ ਮਹਿਰੋਂ ਆਇਆ ਜਦੋਂ ਜਿਹੜਾ ਕਿ ਜਿਹੜੀ ਕਹਿੰਦੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਫਿਰ ਉਹ ਖੇਤ ਦਾ ਬਚਣਾ ਮੁਸ਼ਕਲ ਹੁੰਦਾ ਇਸ ਕਰਕੇ ਇਹ ਪ੍ਰਸ਼ਾਸਨ ਨੇ ਪੁਲਿਸ ਜੋ ਜੋ ਕੀ ਕਾਰਵਾਈ ਕਰਦੇ ਇਹ ਕਹਿੰਦੇ ਨੇ ਦੇਖੋ ਜੀ ਸਾਡੇ ਤੋਂ ਬਾਹਰ ਹੋਏ ਤੁਸੀਂ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈ ਰਹੇ ਹੋ ਕਾਨੂੰਨ ਹੱਥਾਂ ਦੇ ਵਿੱਚ ਕਦੋਂ ਲੈਣਿਆ ਜਦੋਂ ਕਾਨੂੰਨ ਦਾ ਤੁਸੀਂ ਜਿਹੜੀ ਕਿ ਦਰਬਾਰਤੋਂ ਕਰਦੇ ਹੋ ਦਰਬਾਰਤੋਂ ਕਿਵੇਂ ਕਰਦੇ ਹੋ ਇੱਕ ਪਾਸੇ ਤਾਂ ਚਾਹੁੰਦਾ ਕਿ ਬੰਦਾ ਮੈਂ ਕੋਈ ਨਾ ਕੋਈ ਸਿਸਟਮ ਨੂੰ ਸੁਧਾਰਨਾ ਦੂਜੇ ਪਾਸੇ ਤੁਸੀਂ ਕੀ ਹੁੰਦਾ ਦੂਜੇ ਪਾਸੇ ਕਾਰਵਾਈ ਕਰਦਣੀ ਜਿਹੜਾ ਬੰਦਾ ਲੜ ਰਿਹਾ ਉਹਦੇ ਦੇ ਉੱਪਰ ਤੁਸੀਂ ਝੂਠੇ ਪਰਚੇ ਪਾਉਣੇ ਹੋ ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕੰਮ ਹੁੰਦਾ ਆ ਰਿਹਾ ਤੇ ਹੁਣ ਵੀ ਇਹ ਕੰਮ ਚੱਲਦਾ ਆ ਰਿਹਾ ਕਿੱਥੇ ਦਾ ਸਰਕਾਰਾਂ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਚਾਹੀਦਾ ਵੀ ਉਹ ਬੰਦੇ ਨੂੰ ਸਵਾ ਸੇ ਦੇਵੇ ਜਿਹੜੇ ਚੰਗਾ ਕੰਮ ਕੀਤਾ ਪਰ ਪ੍ਰਸ਼ਾਸਨ ਕੀ ਹੁੰਦਾ ਕਿ ਉਹਦਾ ਪਰੋਲਟਾ ਪਰਚਾ ਪਾ ਕੇ ਜਿਹੜਾ ਜਿਹਦੇ ਕੋਲੇ ਪੈਸ ਕਿਸ ਨਾਲ ਯਾਰੀ ਹੈ ਪਰ ਉਹਦੇ ਉੱਪਰ ਉਹਦੇ ਉੱਪਰ ਕਾਰਵਾਈ ਕਰਦੇ ਨਹੀਂਗੇ ਦੂਜਾ ਸਰਕਾਰ ਨੂੰ ਪ੍ਰਸ਼ਾਸਨ ਨੂੰ ਇੱਕ ਹੋਰ ਬੰਦਾ ਬਹੁਤ ਰੜਕਦਾ ਹੁੰਦਾ ਵੀ ਇਹ ਦੇਖੋ ਜੀ ਜਿਹੜੇ ਹਕੂਮਤਾਂ ਨੂੰ ਇਹ ਬੰਦਾ ਬੜਾ ਰੜਕਦਾ ਹੁੰਦਾ ਵੀ ਦੇਖੋ ਜੀ ਇਹ ਲੋਕਾਂ ਦੇ ਵਿੱਚ ਪਾਪੂਲਰ ਹੋ ਰਿਹਾ ਉਹ ਲੋਕਾਂ ਦੇ ਵਿੱਚ ਪਾਪੂਲਰ ਕਿਉਂ ਹੋ ਰਿਹਾ ਲੋਕਾਂ ਲੋਕਪ੍ਰੀਆ ਲੀਡਰ ਕਿਉਂ ਬਣ ਰਿਹਾ ਕਿਉਂਕਿ ਉਹ ਲੋਕਾਂ ਦੀ ਗੱਲ ਕਰ ਰਿਹਾ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਿਹਾ ਇਸ ਕਰਕੇ ਇਹ ਸਰਕਾਰ ਨੂੰ ਦੂਜੀ ਗੱਲ ਬਰਦਾਸ਼ਤ ਨਹੀਂ ਹੁੰਦੀ ਭਰਾਵੋ ਸਾਨੂੰ ਜਿਹੜਾ ਵੀ ਕੋਈ ਪੰਜਾਬ ਦੀ ਚੰਗੀ ਗੱਲ ਕਰਦਾ ਤਾਂ ਖੜਨਾ ਚਾਹੀਦਾ ਹਕੂਮਤਾਂ ਨੂੰ ਪਤਾ ਹੀ ਆ ਜਿਹੜਾ ਪੈਸੇ ਲੈ ਕੇ ਝੂਠੇ ਪਰਚੇ ਪਾਉਣ ਇਹਨਾਂ ਦਾ ਆਮ ਹੀ ਗੱਲ ਹੈ ਤੁਸੀਂ ਮੇਰੇ ਤੋਂ ਦੇਖ ਲਓ ਕਿੰਨੇ ਚੋਣ ਚੈਨੀ ਚੋਰ ਤਕਰ ਬਣਾਇਆ ਇਹਨਾਂ ਨੇ ਇਹੋ ਜਿਹੇ ਅਨੇਕਾਂ ਹੀ ਬੰਦੇ ਨੇਗੇ ਜਿਹੜੇ ਹੀ ਬੰਦੇ ਸਮਾਜ ਦੀ ਗੁ ਸੁਧਾਰਨ ਦੀ ਗੱਲ ਕਰਨ ਜਾਂ ਉਹਨਾਂ ਨੂੰ ਮਰਵਾਉਂਦੇ ਨੇ ਜਾਂ ਜਿਲਾ ਹਟਾਉਂਦੇ ਨੇ ਜਾਂ ਫਰਾਕ ਕੁਝ ਹੁੰਦਾ ਇਸ ਕਰਕੇ ਭਾਈ ਅਮਰਤਪਾਲ ਨੇ ਅਮਰਤਪਾਲ ਮਹਿਰੋ ਨੇ ਜਿਹੜਾ ਪਖੰਡ ਦਾ ਬੋਲ ਵਾਲਾ ਜਿਹੜਾ ਪਖੰਡੀ ਬਾਬੇ ਚੱਲ ਰਹੇ ਉਹਨਾਂ ਨਾਲ ਹੋਰ ਵੀ ਬਹੁਤ ਸਾਰੇ ਸਮਾਜ ਦੇ ਸਮਾਜ ਦੇ ਚੰਗੇ ਸੁਧਾਰਕ ਕੰਮ ਕਰ ਰਹੇ ਨੇ ਪਰ ਜਿਹੜਾ ਪ੍ਰਸ਼ਾਸਨ ਨੂੰ ਅੱਖਾਂ ਦੇ ਵਿੱਚ ਰੜਕਦਾ ਦੂਜੀ ਦੇਖੋ ਸਭ ਤੋਂ ਵੱਡੀ ਗੱਲ ਹੈ ਚਲੋ ਇੱਕ ਨੌਜਵਾਨਾ ਛੋਟੀ ਉਮਰ ਦਾ ਨੌਜਵਾਨਾ ਹੁਣ ਉਹਦੇ ਵਿੱਚ ਕੀ ਹੋਇਆ ਪਿਆ ਜਿੰਨੇ ਖੁੰਡਨੇਗੇ ਜਿਹੜੇ ਖੁੰਡਨੇਗੇ ਜਿਵੇਂ ਕਿ ਪੁਰਾਣੇ ਸਾਡੇ ਲੀਡਰ ਨੇ ਕਿ ਚਾਹ ਪੰਥਕ ਜੱਥੇ ਬੰਦੇ ਦੀ ਗੱਲ ਕਰ ਲਓ ਜਾਂ ਸਿੱਖ ਜੱਥੇ ਬੰਦੇ ਦੀ ਗੱਲ ਕਰ ਲਓ ਜਿਨ੍ਹਾਂ ਨੇ ਕੁਝ ਕਰਨਾ ਹੀ ਨਹੀਂਗਾ ਹੁਣ ਉਹਨਾਂ ਨੂੰ ਕੀ ਹੁੰਦਾ ਉਹ ਸੰਕਾ ਉਲਟਾ ਉਹਦੇ ਬਰੋਚ ਚੱਲਦੀਆਂ ਉਹਨਾਂ ਨੇ ਕੁਝ ਕਰਨਾ ਨਹੀਂ ਉਹ ਹੁੰਦਾ ਵੀ ਸਾਡੀ ਕਿਤੇ ਮਹਿਮਨਾ ਘਟ ਜੇ ਵੀ ਇਹ ਬੰਦਾ ਚੰਗਾ ਕੰਮ ਕਰ ਰਿਹਾ ਲੋਕਾਂ ਦੇ ਦਿਲ ਜਿੱਤ ਕੇ ਸੰਤਾ ਕੋਈ ਪੁੱਛਣੀ ਹਟ ਜੂਗਾ ਦੇਖੋ ਕਿੱਡੀਆਂ ਸਾਡੀਆਂ ਵੱਡੀਆਂ ਪੰਥਕ ਜੱਥੇ ਬੰਦੀਆਂ ਨੇਗੀਆਂ ਕੀ ਕੋ ਸਾ ਆਰਤੰ ਪਖੰਡਵਾ ਦਾ ਬੋਲ ਬਾਲਾ ਬੋਲ ਬਾਲਾ ਵਧਿਆ ਹੋਇਆ ਕੋਈ ਵੀ ਸਟੈਂਡ ਲੈਣ ਨੂੰ ਤਿਆਰ ਨਹੀਂ ਕੋਈ ਵੀ ਕੋਈ ਨੌਜਵਾਨ ਕਿਸੇ ਦੇ ਪਿੱਛੇ ਦਾ ਸਟੈਂਡ ਤਾਂ ਲੈਣ ਨਾ ਪੰਥਕ ਜਥੇਬੰਦੀਆਂ ਆਪਸ ਵਿੱਚ ਰੋਮਣੀ ਕਮੇਟੀ ਦੀ ਗੱਲ ਕਰ ਲਈਏ ਹੋਰ ਜਿੰਨੀਆਂ ਸਾਡੀਆਂ ਸੰਸਥਾਵਾਂ ਨੇਗੀਆਂ ਕਿੰਨੀਆਂ ਸਾਡੇ ਸਿੱਖ ਸਸਥਾਵਾਂ ਨੇਗੀਆਂ ਕੋਈ ਤਾਂ ਸਟੈਂਡ ਉਸ ਨੌਜਵਾਨ ਦੇ ਹੱਕ ਦੇ ਵਿੱਚ ਲਾਓ ਇਸ ਕਰਕੇ ਜਿੱਥੇ ਵੀ ਸਾਨੂੰ ਕਿਤੇ ਬੁਲਾਉਣਗੇ ਕੋਈ ਇਕੱਠ ਹੋਊਗਾ ਅਸੀਂ ਆਪਣੇ ਤਰੀਕੇ ਨਾਲ ਭਾਈ ਅਮਰਤਪਾਲ ਮਿਰੋ ਦਾ ਸਾਥ ਦੇਵਾਂਗੇ ਤੇ ਮੈਂ ਆਪਣਾ ਨੰਬਰ ਵੀ ਕਾਫੀ ਵਾਰੀ ਟਰਾਈ ਕਰਿਆ ਕਿਉਂਕਿ ਮੈਨੂੰ ਪਤਾ ਜਦੋਂ ਇਹ ਜੇ ਕੰਮ ਹੋ ਜਾਂਦੇ ਨੇ ਫਿਰ ਨੰਬਰ ਨੰਬਰ ਨਹੀਂ ਲੱਗਦੇ ਹੁੰਦੇ ਇਸ ਕਰਕੇ ਪਰ ਮੇਰੀ ਉਹ ਵੀਡੀਓ ਉਹਨੇ ਤੇ ਕਰ ਪਹੁੰਚ ਜਾਣੀ ਆ ਕਿ ਭਾਈ ਸਾਹਿਬ ਅਸੀਂ ਤੁਹਾਡੇ ਨਾਲ ਆ ਜਿੱਥੇ ਵੀ ਕਿਤੇ ਹੁਕਮ ਲਾਓਗੇ ਅਸੀਂ ਆਵਾਂਗੇ ਤੁਸੀਂ ਚੰਗਾ ਕੰਮ ਕਰ ਰਹੇ ਹੋ ਨਹੀਂ ਤਾਂ ਇਹ ਤੁਹਾਨੂੰ ਪਤਾ ਹੀ ਆ ਤੁਸੀਂ ਜਿਹੜੀ ਕਿ ਸਾਰੀ ਤੁਹਾਡੀ ਦੁਨੀਆ ਨੇ ਵੀਡੀਓ ਸੁਣ ਚੁੱਕੀ ਆ ਤੁਸੀਂ ਜੋ ਕੁਝ ਬੋਲਿਆ ਉਹ ਸਭ ਨੂੰ ਲੋਕਾਂ ਨੂੰ ਪਤਾ ਹੀ ਆ ਹਨ ਇਸ ਕਰਕੇ ਇਹ ਸਿੱਖ ਜੱਤੇ ਬੰਦਿਆਂ ਨੂੰ ਸਾਥ ਦੇਣਾ ਚਾਹੀਦਾ ਨਾ ਕਿ ਜਿਹੜੇ ਬਣੇ ਬੈਠੇ ਨੇ ਜਿਨ੍ਹਾਂ ਕੋਲੇ ਆਉਦੇ ਨੇ ਜਿਨ੍ਹਾਂ ਕੋਲੇ ਪਾਵਰਾਂ ਨੇ ਉਹਨਾਂ ਨੂੰ ਇਹ ਹੋ ਜਾਂਦਾ ਵੀ ਬੱਸ ਜੀ ਅਸੀਂ ਬੋਲਾਂਗੇ ਪਤਾ ਨਹੀਂ ਕੀ ਸਾਡੀ ਕੋਈ ਕਦਰ ਘਟ ਜਾਣੀ ਆ ਜਾਂ ਕੋਈ ਸਾਡੀ ਇਹਨੇ ਕੋਈ ਉੱਪਰ ਚਲਾ ਜਾਣਾ ਇਹ ਬਹੁਤ ਗੱਲਾਂ ਜਿਹੜੀਆਂ ਚੁੱਪਦੀਆਂ ਨੇਗੀਆਂ ਆਓ ਨੌਜਵਾਨੋ ਕੋਈ ਵੀ ਪੰਜਾਬ ਲਈ ਚੰਗਾ ਕੰਮ ਕਰਦਾ ਕਦਮ ਚੱਕਦਾ ਪੰਜਾਬ ਨੂੰ ਸੁਧਾਰਨ ਦੀ ਵਿਸਾਖੋ ਨਸ਼ੇ ਦੀ ਗੱਲ ਕਰ ਲੋ ਵਿਸਾਖੇ ਪਖੰਡ ਦੇ ਬੋਲ ਵਾਲੇ ਦੀ ਗੱਲ ਕਰ ਲੋ ਹੋਰ ਵੀ ਜਿਹੜੇ ਵੀ ਨੇਕਾ ਮੁੱਦੇ ਨੇ ਜਿਨ੍ਹਾਂ ਤੇ ਕੋਈ ਲੜਦਾ ਤਾਂ ਸਾਨੂੰ ਸਾਥ ਉਹਦਾ ਦੇਣਾ ਚਾਹੀਦਾ ਇਸ ਕਰਕੇ ਇਹ ਗੱਲ ਨਹੀਂ ਹੈਗੀ ਵੀ ਅਸੀਂ ਦੇਖੀ ਜਾਈਏ ਹਨਾ ਤੇ ਸਰਕਾਰਾਂ ਨੇ ਤੁਹਾਨੂੰ ਪਤਾ ਜ਼ੁਲਮ ਕਰਨਾ ਹੀ ਹੁੰਦਾ ਹੈ ਸਰਕਾਰਾਂ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਇਹ ਜਿਹੜੀ ਇਹ ਸਰਕਾਰ ਦੀ ਗੱਲ ਕਰੀਏ ਸਰਕਾਰਾਂ ਨੂੰ ਹਮੇਸ਼ਾ ਹੀ ਹੁੰਦਾ ਹੀ ਹੈ ਕਿ ਉਹਨਾਂ ਨੇ ਪੈਸਾ ਇਕੱਠਾ ਕਰਕੇ ਜਾਂ ਲੀਡਰਾਂ ਨੇ ਪੈਸਾ ਇਕੱਠਾ ਕਰਕੇ ਉਹਨਾਂ ਨੇ ਆਪਣੇ ਘਰ ਭਰਨੇ ਹੁੰਦੇ ਹਨ ਉਹਨਾਂ ਨੂੰ ਕਿਸੇ ਨਾਲ ਕੋਈ ਸਲੂਕ ਨਹੀਂ ਹੁੰਦਾ ਇਸ ਕਰਕੇ ਆਓ ਆਪਣੇ ਤਰੀਕੇ ਨਾਲ ਆਪਾਂ ਸਾਰੇ ਸਾਰੇ ਸੱਚ ਦੀ ਆਵਾਜ਼ ਜਿਹੜੀ ਆਪਾਂ ਬੁਲੰਦ ਕਰੀਏ ਸਾਰੇ ਜਣੇ ਆਪਾਂ ਜਿਹੜਾ ਵੀ ਕੋਈ ਪੰਜਾਬ ਲਈ ਭਰਾ ਕੁਛ ਕਰਦਾ ਦਾ ਸਾਥ ਦੀਏ